ਕਿਵੇਂ ਤਿਆਰੀ ਜੀ ਕਰੀ ਜਾਂਦੀ ਆ, ਕੀ ਕਰ ਰਹੀ ਆ ਹੁਣ?
ਮੈਂ ਉਹ ਕਰਦੀ ਆ, ਬਾਜ਼ਾਰ ਜਾਂਦੀ ਆ ਸਬਜ਼ੀ ਮੰਡੀ 'ਚ, ਸਬਜ਼ੀ ਲੈ ਕੇ ਆਉਂਗੀ।
ਸਬਜ਼ੀ ਲੈ ਕੇ ਆਵੇਂਗੀ?
ਹਾਂ।
ਫਿਰ ਐਂ ਕਰੀਂ, ਆਉਂਦੀ ਹੋਈ ਮੇਰੇ ਵਾਸਤੇ ਵੀ ਬੋਤਲ ਲੈ ਆਈ।
ਹਾਂ। ਕਾਹਦੀ ਬੋਤਲ?
ਬੋਤਲ ਕਾਹਦੀ ਹੁੰਦੀ ਆ? ਦਾਰੂ ਦੀ ਬੋਤਲ ਲੈ ਆਈ।
ਮੈਂ ਨਹੀਂ ਲੈ ਕੇ ਆਉਂਦੀ।
ਕਿਉਂ, ਕਾਹਤੋਂ ਨਹੀਂ ਲੈ ਕੇ ਆਉਂਦੀ?
ਮੈਂ ਸਬਜ਼ੀ ਲੈਣ ਚੱਲੀ ਆ, ਦਾਰੂ ਨਹੀਂ ਲੈਣ ਚੱਲੀ ਉੱਥੇ। ਦਾਰੂ ਪੀ ਕੇ ਤੂੰ ਹੱਥ ਨੇ ਕਲੇਸ਼ ਕਰੀ ਜਾਵੇਂਗਾ।
ਉਹ ਕਲੇਸ਼ ਕਿੱਧਰੇ ਨਹੀਂ ਕਰਦਾ, ਮੈਨੂੰ ਨਾ ਇੱਕ ਦਾਰੂ ਦੀ ਬੋਤਲ ਲਿਆ ਦੀ, ਮੈਂ ਬਾਹਲੀ ਨਹੀਂ ਦਾਰੂ ਪੀਂਦਾ, ਮੈਂ ਤਾਂ ਬਸ ਇੱਕ ਪੈਗ ਲਾ ਕੇ ਰੋਟੀ ਖਾ ਲੂੰਗਾ, ਬਸ ਇੱਕ ਪੈਗ ਲਾ ਕੇ ਰੋਟੀ ਖਾ ਲਿਆ ਕਰੂੰਗਾ, ਮੈਂ ਹੁਣ ਬਾਹਲੀ ਦਾਰੂ ਨਹੀਂ ਪੀਆ ਕਰਦਾ।
ਤੇਰੇ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ ਰੋਜ਼, ਇੱਕ ਪੈਗ ਇੱਕ ਪੈਗ, ਤੂੰ ਤਾਂ ਰੋਜ਼ ਹੀ ਟੱਲੀ ਹੋ ਕੇ ਬਹਿ ਜਾਂਦਾ ਰਾਤ ਨੂੰ।
ਉਹ ਯਾਰ ਨਹੀਂ ਹੁੰਦਾ ਟੱਲੀ, ਹੁਣ ਪਹਿਲਾਂ ਜਿਹੜਾ ਕੁਛ ਹੋ ਗਿਆ ਹੋ ਗਿਆ, ਹੁਣ ਬਸ ਤੈਨੂੰ ਦੱਸਤਾ, ਹੁਣ ਮੈਂ ਆਪਦਾ ਲਿਮਟ ਨਾਲ ਪੀਆ ਕਰੂੰਗਾ, ਬਸ ਮੈਨੂੰ ਤੂੰ ਆਪ ਪਾ ਕੇ ਦੇ ਦਿਆ ਕਰੀਂ ਇੰਨੀ ਕੁ ਬਸ, ਮੈਂ ਇੱਕ ਬੋਤਲ ਨੂੰ ਨਾ ਪੂਰਾ ਹਫ਼ਤਾ ਕੱਢ ਦਿਆ ਕਰੂੰਗਾ, ਮੈਨੂੰ ਇੱਕ ਨਿੱਕਾ ਜਿਹਾ ਪੈਗ ਪਾ ਕੇ ਦੇ ਦਿਆ ਕਰੀਂ ਬਸ।
ਤੂੰ ਤਾਂ ਰੋਜ਼ ਹੀ ਕਹਿ ਦਿੰਦਾ ਇੱਕ ਪੈਗ ਲਾਣਾ ਟਾਈਮ ਉਹ ਕੱਢ ਲਿਆ ਕਰੂੰਗਾ ਟਾਈਮ।
ਉਹ ਹੁਣ ਕੱਢ ਲਿਆ ਕਰੂੰਗਾ ਮੈਂ, ਹੁਣ ਹੁਣ ਸੁਧਰ ਜੂੰਗਾ ਬਸ, ਹੁਣ ਇਹ ਤੋਂ ਬਾਅਦ ਨਹੀਂ ਮੈਂ ਖਰਾਬੀ ਕਰਦਾ।
ਤੂੰ ਨਹੀਂ ਸੁਧਰਦਾ, ਦੁਨੀਆ ਸੁਧਰ ਜੂਗੀ।
ਉਹ ਨਹੀਂ ਸੁਧਰ ਜੂੰਗਾ ਹੁਣ।
ਨਹੀਂ ਸੁਧਰਦਾ ਤੂੰ।
ਐਂ ਕਰ, ਜੇ ਤੈਂ ਨਹੀਂ ਲਿਆਉਣੀ ਮੈਨੂੰ ਪੈਸੇ ਦੇ ਦੇ, ਮੈਂ ਆਪਦਾ ਬੋਤਲ ਲਿਆਉਂਗਾ।
ਕੁਛ ਹੋਰ ਮੰਗਾਉਣਾ, ਕੋਈ ਫਲ ਫਰੂਟ ਮੰਗਾਉਣਾ, ਉਹ ਤਾਂ ਮੈਂ ਲਿਆ ਦੂੰਗੀ, ਠੀਕ ਆ।
ਚੱਲ ਐਂ ਕਰੀ, ਇੱਕ ਖਾਰੇ ਦੀ ਬੋਤਲ ਵੀ ਲੈ ਆਈ।
ਉਹ ਕਾਹਦੇ ਵਾਸਤੇ ਚਾਹੀਦੀ ਆ?
ਉਹ ਖਾਰਾ ਨਾ ਫਰਿੱਜ 'ਚ ਲਾ ਦਾਂਗੇ, ਥੋੜ੍ਹਾ ਜਿਹਾ ਉਹਦੇ 'ਚ ਪਾਉਣਾ ਪੈਂਦਾ ਨਾ ਦਾਰੂ 'ਚ।
ਸਿਆਪਾ ਤਾਂ ਫੇਰ ਉਹੀ ਆ ਤੇਰੀ ਦਾਰੂ ਦਾ।
ਕੀ ਸਿਆਪਾ ਯਾਰ, ਸਿਆਪਾ ਸਿਆਪਾ ਕਰੀ ਜਾਂਦੀ ਆ। ਉਹ ਨਹੀਂ ਪੀਂਦਾ ਹੁਣ ਰੱਜ ਕੇ, ਹੁਣ ਉਹ ਪਹਿਲਾਂ ਵਾਂਗੂ ਨਹੀਂ ਪੀਂਦਾ, ਨਾ ਮੈਂ ਕਲੇਸ਼ ਕਰਾਂ, ਬਸ ਮੈਨੂੰ ਥੋੜ੍ਹੀ ਜਿਹੀ ਆ ਚਾਹੇ ਆਪ ਪਾ ਕੇ ਦੇ ਦੀ, ਚਾਹੇ ਮੈਂ ਆਪ ਹੀ ਪਾ ਲਿਆ ਕਰੂੰਗਾ ਇੱਕ ਪੈਗ, ਬਸ ਇੱਕ ਪੈਗ ਲਾ ਕੇ ਮੈਂ ਰੋਟੀ ਖਾ ਲਿਆ ਕਰੂੰਗਾ, ਮੈਂ ਕਿਸੇ ਨੂੰ ਕੁਛ ਨਹੀਂ ਕਹਿੰਦਾ ਤੁਹਾਨੂੰ।
ਹਰੇਕ ਹੀ ਸ਼ਰਾਬੀ ਐਂ ਕਹਿੰਦਾ ਹੁੰਦਾ ਮੈਂ ਕੁਛ ਨਹੀਂ ਕਹਿੰਦਾ, ਹੁਣ ਸਾਨੂੰ ਪਤਾ ਤੇਰੇ ਨਾਲ ਅਸੀਂ ਕਿਵੇਂ ਟਾਈਮ ਕੱਢਦੇ ਹਾਂ ਹੱਥ ਨੇ।
ਓਹੋ ਯਾਰ, ਤੂੰ ਫੇਰ ਉਹੀ ਗੱਲਾਂ ਕਰੀ ਜਾਂਦੀ ਹੈਗੀ। ਨਾ ਮੈਂ ਜਿਹੜਾ ਪਹਿਲਾਂ ਹੋ ਗਈਆਂ ਹਵਾ ਗਈਆਂ, ਉਹਨਾਂ ਨੂੰ ਤਾਂ ਮਿੱਟੀ ਪਾ ਦੇ, ਉਹਨਾਂ ਤੇ ਮਿੱਟੀ ਪਾ ਦੇ ਪਹਿਲਾਂ ਜਿਹੜੀਆਂ ਹੋ ਗਈਆਂ। ਮੈਂ ਤੈਨੂੰ ਕਿਹਾ ਵੀ ਹੁਣ ਤੋਂ ਭਾਈ ਮੈਂ ਆਪਦਾ ਲਿਮਟ ਨਾਲ ਪੀਆ ਕਰੂੰਗਾ, ਹੁਣ ਮੈਂ ਬਾਹਲੀ ਨਹੀਂ ਪੀਂਦਾ। ਮੈਨੂੰ ਵੈਸੇ ਅੱਜ ਦਾ ਅੱਜ ਬੋਤਲ ਲਿਆ ਦੇ, ਇੱਕ ਹਫ਼ਤੇ ਬਾਅਦ ਫਿਰ ਦੇਖਾਂਗੇ, ਠੀਕ ਆ?
ਦੇਖੋ ਜੀ, ਜਦੋਂ ਤੁਹਾਨੇ ਬੋਤਲ ਮੰਗਾਉਣੀ ਹੁੰਦੀ ਆ, ਉਹ ਤਾਂ ਤੁਸੀਂ ਸਾਊ ਜਿਹਾ ਬਣ ਕੇ ਬਹਿ ਜਾਂਦੇ ਹੋ, ਠੀਕ ਆ। ਦਾਰੂ ਪੀ ਕੇ ਦਿਨੇ ਤੁਸੀਂ ਕੁਛ ਹੋਰ ਹੋ, ਆਥਣੇ ਤੁਸੀਂ ਕੁਛ ਹੋਰ ਹੋ।
ਉਹ ਨਹੀਂ, ਤੈਨੂੰ ਮੈਂ ਦੱਸਤਾ ਬਸ, ਹੁਣ ਜਿਹੜੀਆਂ ਪਹਿਲਾਂ ਹੋ ਗਈਆਂ ਉਹਨਾਂ ਨੂੰ ਤਾਂ ਤੂੰ ਭੁੱਲ ਜਾ, ਉਹਨਾਂ 'ਤੇ ਮਿੱਟੀ ਪਾ ਦੇ। ਤੈਨੂੰ ਅੱਗੇ ਵਾਸਤੇ ਬਸ ਤੈਨੂੰ ਹੁਣ ਚੰਗਾ ਪਤੀ ਬਣ ਕੇ ਦਿਖਾਊਂਗਾ। ਮੈਨੂੰ ਬੋਤਲ ਜੋਗੇ ਮੈਨੂੰ ਪੈਸੇ ਦੇ ਦੇ, ਮੈਂ ਆਪਦੀ ਬੋਤਲ ਲਿਆਉਣੀ ਆ।
ਮੈਂ ਤੈਨੂੰ ਪੈਸੇ ਕਿੱਥੋਂ ਦੇ ਦਾਂ? ਮੇਰੇ ਕੋਲ ਤਾਂ ਆਪ ਸਬਜ਼ੀ ਜੋਗੇ ਪੈਸੇ ਨੇ।
ਸਬਜ਼ੀ ਜੋਗੇ ਮੈਨੂੰ ਦੇ, ਮੈਨੂੰ ਐਂ ਕਰ ਅੱਧੀਏ ਦੇ ਪੈਸੇ ਦੇ ਦੇ ਫਿਰ।
ਅਧੀਏ ਜੋਗੇ ਵੀ ਨਹੀਂ ਹੈਗੇ ਮੇਰੇ ਕੋਲ, ਸਬਜ਼ੀ ਉਹ ਮਸਾਂ ਆਊਗੀ ਮੇਰੇ ਕੋਲ ਤਾਂ।
ਹਾਂ ਅੱਧੀ ਤੇਰਾ ਤਾਂ ਐਂ ਐਂ ਨਾ ਕਰ, ਮੈਂ ਮੈਨੂੰ ਮੇਰੇ ਤਾਂ ਅਧੀਏ ਜੋਗੇ ਤਾਂ ਮੈਨੂੰ ਕਿਤੇ ਮਰਜ਼ੀ ਕਰਕੇ ਦੇ, ਪੈਸੇ ਦੇ ਦੇ ਮੈਨੂੰ, ਮੈਂ ਅਧੀਆ ਲਿਆਉਣਾ।
ਆ ਦੇ ਆ ਗਿਆ ਨਾ ਉਸੇ ਗੱਲ ਤੇ, ਤੂੰ ਤਾਂ ਦਿਨੀ ਐਂ ਕਰੀ ਜਾਂਦਾ। ਜਦੋਂ ਇਹ ਮਾੜੀ ਮੋਟੀ ਤੇਰੇ ਮੂੰਹ ਨੂੰ ਲੱਗ ਗਈ, ਫਿਰ ਤਾਂ ਤੂੰ ਜਮੀ ਮਾਰ ਨਹੀਂ ਹੈਗਾ।
ਉਹ ਤੂੰ ਮੇਰੀ ਤੂੰ ਮੇਰੀ ਗੱਲ ਮੰਨ, ਦਾਰੂ ਦਾ ਮੈਂ ਮਰੀਜ਼ ਬਣ ਗਿਆ। ਹੁਣ ਮਰੀਜ਼ ਨੂੰ ਇੱਕਦਮ ਜੇ ਤੂੰ ਦਾਰੂ ਛੱਡਣ ਨੂੰ ਕਹੇਂਗੀ, ਕੋਈ ਪ੍ਰੋਬਲਮ ਹੋਰ ਖੜ੍ਹੀ ਹੋ ਜੂਗੀ। ਮੈਂ ਨਾ ਹੌਲੀ ਹੌਲੀ ਕਰਕੇ ਦਾਰੂ ਛੱਡੂ, ਮੈਂ ਜਮਾਂ ਛੱਡ ਦੂੰ ਦਾਰੂ। ਮੈਂ ਹੁਣ ਇੱਕ ਪੈਗ ਲਾਇਆ ਕਰੂੰ, ਤਾਂ ਹੀ ਤੈਨੂੰ ਮੈਂ ਕਹਿੰਦਾ ਮੈਂ ਇਹਨੂੰ ਇੱਕ ਪੈਗ ਲਾ ਲੈਣ ਦੇ, ਨਹੀਂ ਮੈਨੂੰ ਕੋਈ ਹੋਰ ਪ੍ਰੋਬਲਮ ਨਾ ਹੋ ਜੇ। ਹੁਣ ਮੇਰਾ ਅੰਦਰੋਂ ਨਾ ਐਂ ਜੇ ਕਰੀ ਜਾਂਦਾ ਵੀ ਬਸ ਮੈਂ ਮੈਨੂੰ ਚਾਹੀਦੀ ਆ ਬਸ ਵੀ ਪੈਗ ਲਾਉਣ ਨੂੰ ਮੈਨੂੰ ਪੈਸੇ ਚਾਹੀਦੇ।
ਮੈਨੂੰ ਤਾਂ ਮੇਰੇ ਕੋਲ ਤਾਂ ਹੈ ਨਹੀਂ, ਆਪਦਾ ਕਿਸੇ ਨੂੰ ਕਿਸੇ ਤੋਂ ਲੈ ਲੂ ਲੋ, ਫੇਰ ਦੇਖੀ ਜੂ, ਫੇਰ ਮੋੜ ਦਾਂਗੇ।
ਮੈਂ ਹੁਣ ਕਿੱਥੇ ਕਿਹ ਤੋਂ ਲਊਂਗਾ? ਮੈਂ ਸਾਰਿਆਂ ਤੋਂ ਪੈਸੇ ਮੰਗੀ ਖੜ੍ਹਾ, ਮੈਨੂੰ ਬਾਹਰੇ ਕੋਈ ਪੈਸਾ ਦਿੰਦਾ ਨਹੀਂ ਹੁਣ। ਮੈਂ ਬਸ ਸਾਰਿਆਂ ਤੋਂ, ਤਾਂ ਹੀ ਤਾਂ ਮੈਂ ਪ- ਦਾਰੂ ਛੱਡਣੀ ਚਾਹੁੰਦਾ, ਮੈਨੂੰ ਪੈਸੇ ਵੀ ਨਹੀਂ ਮਿਲਦੇ ਹੁਣ ਦਾਰੂ ਲੈਣ ਨੂੰ। ਬਸ ਮੈਂ ਤਾਂ ਇੱਕ ਪੈਗ ਲਾ ਕੇ ਬਸ ਉਹ ਵੀ ਮੈਂ ਮਰੀਜ਼ ਬਣ ਗਿਆ। ਹੁਣ ਮੈਂ ਰੋਜ਼ ਰੋਜ਼ ਇੱਕ ਪੈਗ ਲਾ ਕੇ ਹੌਲੀ ਹੌਲੀ ਘਟਾਉਂਦਾ ਜਾਊਂਗਾ, ਫਿਰ ਮੈਂ ਇੱਕ ਪੈਗ 'ਚੋਂ ਅੱਧਾ ਪੈਗ ਕਰ ਦੂੰਗਾ।
ਹਰੇਕ ਹੀ ਐਂ ਕਹਿੰਦਾ ਹੁੰਦਾ।
ਉਹ ਹਰੇਕ ਨਹੀਂ ਕਹਿੰਦਾ, ਮੈਂ ਹੁਣ ਤੈਨੂੰ ਕਹੀ ਜਾਂਦਾ ਨਾ, ਮੈਂ ਤੂੰ ਪਿਛਲੀਆਂ ਗੱਲਾਂ 'ਤੇ ਜਾਂ ਲੋਕਾਂ ਦੀਆਂ ਗੱਲਾਂ 'ਤੇ ਮਿੱਟੀ ਪਾ ਦੇ, ਮੈਂ ਸੁਧਰਨਾ ਚਾਹੁੰਦਾ ਹੁਣ।
ਉਹ ਮਿੱਟੀ ਤਾਂ ਪਾ ਦਾਂ, ਜਿਹੜੇ ਲੋਕਾਂ ਨੇ ਦੇਣੇ ਨੇ ਭਲਾ ਉਹ ਕਿੱਥੋਂ ਦੇ ਦੂੰਗੀ? ਉਹ ਤਾਂ ਹਜੇ ਉਤਰੇ ਨੀ, ਤੂੰ ਹਜੇ ਹੋਰ ਅਹ, ਕਿ ਲਿਆ ਦੇ ਮੈਨੂੰ, ਕਿੱਥੋਂ ਲਿਆਦਾ? ਕੰਮ ਤੂੰ ਡੱਕਾ ਨਹੀਂ ਤੋੜਦਾ।
ਉਹ ਜਦੋਂ ਮੈਂ ਠੀਕ ਹੋ ਗਿਆ ਨਾ, ਮੈਨੂੰ ਦਾਰੂ ਦੀ ਭਾਲ ਉੱਠਣੋਂ ਹਟ ਗਈ, ਫਿਰ ਮੈਂ ਕੰਮ 'ਤੇ ਵੀ ਜਾਇਆ ਕਰੂੰਗਾ, ਕੰਮ 'ਤੇ ਫਿਰ ਮੈਂ ਪੈਸੇ ਕਮਾਇਆ ਕਰੂੰਗਾ।
ਬਹੁਤ ਸਾਲ ਹੋ ਗਏ ਤੈਨੂੰ ਇਹੀ ਗੱਲਾਂ ਕਰਦੇ ਨੂੰ।
ਓਏ ਹੁਣ ਤਾਂ ਮੈਨੂੰ ਬਸ ਸਮਝ ਲੱਗ ਗਈ, ਹੁਣ ਮੈਨੂੰ ਪਤਾ ਲੱਗ ਗਿਆ, ਹੁਣ ਮੈਨੂੰ ਬਾਹਰੋਂ ਵੀ ਨਹੀਂ ਕੋਈ ਪੈਸੇ ਦਿੰਦਾ। ਅੱਗੇ ਮੈਨੂੰ ਪੈਸੇ ਦੇ ਦਿੰਦੇ ਸੀ ਲੋਕ ਤਰਸ 'ਤੇ, ਅੱਗੇ ਮੈਨੂੰ ਤਰਸ ਕਰਕੇ ਨਾ ਮੇਰੇ 'ਤੇ ਲੋਕ ਮੈਨੂੰ ਪੈਸੇ ਦੇ ਦਿੰਦੇ ਸੀ, ਹੁਣ ਤਾਂ ਤਰਸ ਵੀ ਕਰਨੋਂ ਹਟ ਗਏ।
ਮੈਂ ਤਾਂ ਇਹਨੂੰ ਸੋਚ ਰਹੀ ਹਾਂ ਵੀ ਐਂ ਚੁੱਪ ਜੇ ਕਰੇ ਕਿਉਂ ਬੈਠੇ ਨੇ।
ਚੱਲ।
ਹੈ ਨਹੀਂ ਮੇਰੇ ਕੋਲ ਤਾਂ, ਸਬਜ਼ੀ ਜੋਗੀ ਨੇ ਬਸ।
ਹੁਣ ਹੈ ਨਹੀਂ ਗੇ?
ਨਾ ਹੈ ਨਹੀਂ, ਆਪਦੇ ਮੰਗ ਮੁੰਗ ਲੋ ਕਿਸੇ ਤੋਂ।
ਚੱਲ ਠੀਕ ਆ, ਤੂੰ ਲਿਆ ਸਬਜ਼ੀ ਫਿਰ। ਚੱਲ ਜਾ ਸਬਜ਼ੀ ਤਾਂ ਲਿਆ, ਫਿਰ ਦੇਖਦਾ ਮੈਂ ਕੋਈ ਕਰਦਾ, ਮੰਗਣੀ ਪੈਣਗੇ ਕਿਸੇ ਤੋਂ ਫਿਰ। ਚੱਲ ਤੂੰ ਲਿਆ ਸਬਜ਼ੀ।
ਕੋਈ ਨਾ ਬਾਹਲੇ ਸਿਰ ਚਾੜਦੀ।
ਨਹੀਂ ਚੜ੍ਹਦਾ, ਤੂੰ ਸਬਜ਼ੀ ਲਿਆ ਕੋਈ ਨਾ। ਤੈਂ ਸਬਜ਼ੀ ਤਾਂ ਲਿਆ, ਸਬਜ਼ੀ ਤਾਂ ਬਣਾ ਲਾ, ਕਾਹਦੀ ਸਬਜ਼ੀ ਲਿਆਵੇਂਗੀ ਅੱਜ?
ਸਬਜ਼ੀਆਂ ਜਿਹੜੀਆਂ ਹੁੰਦੀਆਂ ਨੇ ਖਾਣ ਵਾਸਤੇ ਵੀ ਮੁੰਡੇ ਦੇ ਕੁਛ ਲੈ ਕੇ ਆਉਣਾ।
ਚੱਲ ਲੈ ਆ ਜਿਹੜਾ ਕੁਛ ਲਿਆਉਣਾ, ਤੂੰ ਜਾ ਲੰਘ ਜਾ।
ਮੈਨੂੰ ਆਉਂਦੀ ਨੂੰ ਪਤਾ ਨਾ ਲੱਗ ਜੇ ਵੀ ਉਹ ਤੋਂ ਫੜ ਲਿਆ ਕਿਤੇ ਲਾਂਭਾ ਆ ਜੇ ਘਰੇ।
ਪੀਣ ਦਾ ਜੁਗਾੜ ਤਾਂ ਹੁਣ ਕਰਨਾ ਹੀ ਪਊਗਾ, ਬਾਹਰੋਂ ਕੌਣ ਦਊ ਮੰਗਵੇਂ, ਇੱਥੋਂ ਘਰੋਂ ਕੋਈ ਚੀਜ਼ ਲਿਆ ਕੇ ਵੇਚ ਦਿੰਦੇ ਹਾਂ ਹੈ ਨਾ। ਕੀ ਲੈ ਕੇ ਜਾਵਾਂ? ਕਣਕ ਲੈ ਕੇ ਜਾਊਂਗਾ, ਕਣਕ ਦਾ ਪਤਾ ਲੱਗੂ। ਕੋਈ ਵੀ ਕਿਹੜੀ ਚੀਜ਼ ਲੈ ਕੇ ਜਾਈਏ ਜਿਹੜੀ ਐਂ ਜੇਬ 'ਚ ਹੀ ਪਾ ਕੇ ਵਗ ਜੇ।
ਉਹ ਜਿਹੜੀ ਸਿਉਣੇ ਦੀ ਸਾਂਪ ਹੈ, ਉਹ ਲੈ ਜਾਂਦਾ ਹੈ ਨਾ, ਉਹ ਵੀ ਘਰ ਵਾਲੀ ਮੇਰੀ ਗਾਲਾਂ ਦਊ ਬਾਅਦ 'ਚ। ਫਿਰ ਚੱਲ ਪਹਿਲਾਂ ਕਿਸੇ ਤੋਂ ਮੰਗ ਕੇ ਦੇਖਦੇ ਹਾਂ ਬਾਹਰੋਂ, ਕਿਸੇ ਤੋਂ ਪੈਸੇ ਮਿਲ ਹੀ ਜਾਣਗੇ ਖਬਰਾਂ ਆਧੀਏ ਜੋਗੇ, ਨਹੀਂ ਫਿਰ ਉਧਾਰੀ ਲੈ ਲਾਂਗੇ ਕਿਸੇ ਤੋਂ। ਚੱਲ ਮੈਂ ਵੀ ਪਤਾ ਕਰਕੇ ਆਵਾਂ। ਚੰਗਾ ਵੀ, ਚੱਲ ਵੀ ਚੱਲਦੇ ਹਾਂ।